ਕਿੰਨੇ ਕੁ ਦਿਨ ਵੇਖਾਂਗੀ ਨਾ ਭਲਾ ਤੂੰ ਵੀ ਬੈਠੀ ਵਿਹਲੀਆਂ ਖਾ ਲੈਨੀ ਆ। ਮੇਰਾ ਤੇਰੇ 'ਚ ਹੀ ਧਿਆਨ ਹੈ।
ਚੱਲ ਮੈਂ ਚੱਲੀ ਕਿੱਥੇ ਆ ਗੁਰਲੀਨ? ਉਹਨਾਂ ਨੂੰ ਹੁਣ ਕੀ ਜਵਾਬ ਦੇਵਾਂ ਜਿਹੜੇ ਫੋਨ ਡੇ ਕਰਨ?
ਉਹਨਾਂ ਨੂੰ ਕਹਿ ਦਿਓ ਅਗਲੇ ਹਫਤੇ ਆਵਾਂਗੇ, ਹਜੇ ਨਹੀਂ ਸਾਡਾ ਟਾਈਮ ਹੈਗਾ।
ਕਿੰਨੇ ਕੁ ਦਿਨ ਬਹਾਨੇ ਲਾਏਂਗੀ? ਇੱਕ ਨਾ ਇੱਕ ਦਿਨ ਤੇਰਾ ਸੱਚ ਸਾਹਮਣੇ ਆ ਹੀ ਜਾਣਾ ਵਾ।
ਬਹੁਤੀ ਦਵਾਈ ਦਾ ਨੁਕਸਾਨ ਹੋ ਜਾਂਦਾ ਨਾ ਫਿਰ ਖਾਧਿਆਂ, ਆਂਦੇ ਗੁਰਦੇ ਵੀ ਖਰਾਬ ਹੋ ਜਾਂਦੇ ਆ ਤੇ ਮੈਨੂੰ ਤਾਂ ਖਵਾਉਂਦੇ ਵੀ ਇਹ ਧੱਕੇ ਨਾ ਵਾ।
ਕਿੱਡੇ ਤੂੰ ਪਖੰਡ ਕਰਨ ਦੀ ਆ, ਸ਼ੱਕ ਤੇ ਮੈਨੂੰ ਉਦੋਂ ਦਾ ਹੈਗਾ ਸੀ, ਪਰ ਮੈਂ ਸੋਚਦੀ ਆ ਕਿਸੇ ਨਾ ਕਿਸੇ ਦਿਨ ਮੈਂ ਰੰਗੇ ਹੱਥੀਂ ਫੜਨਾ ਵਾ।
ਨਾ ਦੀਦੀ, ਮੰਮੀ ਨੂੰ ਨਾ ਕੁਝ ਵੀ ਦੱਸਿਓ, ਮੈਂ ਨਾ ਤੁਹਾਡੇ ਅੱਗੇ ਹੱਥ ਜੋੜਨੀ ਆ।
ਵੇਖ ਹਾਂ ਕਿੱਦਾਂ ਟਹਿਲਦੀ ਫਿਰਨ ਦੀ ਆ ਤੇ ਕੰਮ ਕਰਨ ਵਾਲੀ ਨੂੰ ਮੌਤ ਹੀ ਪੈ ਜਾਂਦੀ ਆ। ਚੰਗੇ ਤੇ ਮੰਮੀ ਨੇ ਆ ਜਿਹੜੇ ਇਹਦੀਆਂ ਗੱਲਾਂ 'ਚ ਆ ਜਾਂਦੇ ਨੇ। ਕਿੰਨੇ ਕੁ ਦਿਨ ਵੇਖਾਂਗੀ ਨਾ ਭਲਾ ਤੂੰ ਵੀ ਬੈਠੀ ਵਿਹਲੀਆਂ ਖਾ ਲੈਨੀ ਆ। ਮੇਰਾ ਤੇਰੇ 'ਚ ਹੀ ਧਿਆਨ ਹੈ। ਤੇ ਜੇ ਮੈਂ ਨਾ ਮੰਮੀ ਦੀ ਗੱਲ ਮੰਨਾਂ, ਫਿਰ ਮੰਮੀ ਨੇ ਮੇਰੇ ਤੇ ਔਖੀ ਹੋਣਾ ਵਾ ਕਿ ਇਹਨੂੰ ਕਿਹਾ ਕੰਮ ਕਰਨ ਵੱਲੋਂ, ਇਹ ਵੀ ਕੰਮ ਤੋਂ ਔਖੀ ਹੁੰਦੀ ਆ। ਕੋਈ ਗੱਲ ਨਹੀਂ ਪੁੱਤ, ਹੁਣ ਮੇਰਾ ਤੇਰੇ ਵੱਲ ਹੀ ਧਿਆਨ ਹੈ।
ਗੋਰੇ ਦਾ ਫੋਨ। ਹੈਲੋ, ਹਾਂਜੀ, ਕੀ ਹਾਲ ਜੇ? ਵਧੀਆ ਵਧੀਆ। ਹੁਣ ਇਹ ਤੁਸੀਂ ਦੱਸੋ ਵੀ ਡਾਕਟਰ ਸਾਹਿਬ ਕਹੀਏ ਤੁਹਾਨੂੰ ਕਿ ਵੀਰ ਕਹੀਏ? ਨਹੀਂ ਨਹੀਂ, ਇਹ ਤਾਂ ਗੱਲ ਹੈ ਹੀ ਹੈ, ਤੇ ਫੈਮਿਲੀ ਮੈਂਬਰ ਭਰਾ ਹੀ ਹੁੰਦੇ ਆ। ਹਾਂਜੀ ਹਾਂਜੀ, ਹੋਰ ਸੁਣਾਓ ਭਾਬੀ ਜੀ ਨਾਲ ਠੀਕ ਠਾਕ? ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਆ ਜੰਨੇ ਆ। ਹਾਂਜੀ, ਠੀਕ ਆ। ਨਹੀਂ ਨਹੀਂ, ਇਹ ਤਾਂ ਵਧੀਆ ਕੀਤਾ, ਚਲੋ ਤੁਸੀਂ ਵੀ ਅੱਜ ਘਰੇ ਜੇ ਤੇ ਮਿਲ ਪਾਂਗੇ, ਕੋਈ ਨਹੀਂ, ਆ ਜੰਨੇ ਆ ਜੰਨੇ। ਠੀਕ ਆ।
ਕਿਹਦਾ ਫੋਨ ਆਉਂਦਿਆ ਹੈ?
ਕੋਈ ਨਹੀਂ, ਡਾਕਟਰ ਸਾਹਿਬ ਦਾ ਹੀ ਆਉਂਦਿਆ ਫੋਨ।
ਕਿਹੜੇ ਡਾਕਟਰ ਦਾ ਆਉਂਦਿਆ ਫੋਨ?
ਉਹ ਡਾਕਟਰ ਮੇਰੇ ਮੂੰਹੋਂ ਨਿਕਲ ਗਿਆ ਵਾ, ਗੋਰੇ ਦਾ ਆਉਂਦਿਆ ਸੀ ਤੇ ਉਹਦੀ ਮਿਸਿਜ ਕਹਿਣ ਡਈ ਵੀ ਅੱਜ ਆਪਾਂ ਨੂੰ ਛੁੱਟੀ ਆ ਤੇ ਘਰੇ ਆ ਜਾਣ। ਆਂਦੇ ਵੀ ਇੱਥੇ ਨਾਲੇ ਇਹਨਾਂ ਦਾ ਚੈੱਕਅਪ ਕਰ ਲਾਂਗੇ ਤੇ ਨਾਲੇ ਆ ਵੀ ਘੜੀ ਆਂਦੇ ਭਾਬੀ ਨਾਲ ਮਿਲ ਕੇ ਗੱਪਸ਼ਪ ਮਾਰਾਂਗੇ। ਆਹ ਗੱਲ ਹੋਣ ਡਈ ਤੇ ਮੈਂ ਆਪਾਂ ਆ ਜਾਂਦੇ, ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਆ।
ਐਵੇਂ ਤੁਸੀਂ ਹਾਂ ਕਰਤੀ, ਮੈਂ ਨਹੀਂ ਚੈੱਕਅਪ ਕਰਾਉਣ ਜਾਣਾ ਜੁਣਾ।
ਦੱਸ ਲੈ ਗੁਰਲੀਨ, ਕਿੱਦਾਂ ਦੀ ਗੱਲ ਕਰਨ ਡਈ ਆ? ਫਿਰ ਵੀ ਵੇਖੋ ਵਿਚਾਰੇ ਕਿੰਨੇ ਚੰਗੇ ਨੇ, ਆਂਦੇ ਕੱਲ ਜ਼ਰੂਰੀ ਉੱਥੇ ਹਸਪੀਟਲ ਆਓਗੇ, ਆਪਾਂ ਘਰੇ ਕਰਦੇ ਆ। ਤੇ ਇੰਨਾ ਇਤਮਾਨ ਕਰਨ ਦੇ ਵਿਚਾਰੇ ਤੇ ਉਦਾਂ ਵੀ ਨਾਲੇ ਆਪਾਂ ਜਾਣਾ ਹੀ ਆ, ਨਾਲੇ ਤੂੰ ਵੀ ਆਨੀ ਮੈਨੂੰ ਚੱਕਰ ਆਉਂਦੇ ਆ, ਸਿਹਤ ਨਹੀਂ ਠੀਕ ਤੇ ਆਪਾਂ ਚੈੱਕਅਪ ਕਰਾਵਾਂਗੇ ਤੇਰਾ।
ਉਹ ਚੱਕਰ ਤੇ ਮੈਨੂੰ ਤਾਂ ਆਉਂਦੇ, ਮੈਂ ਬਾਹਰ ਧੁੱਪੇ ਗਈ ਹਾਂ ਤੇ ਉਹ ਹੁੰਦੇ ਆ ਤੇ ਮੈਂ ਤਾਂ ਇੱਥੇ ਲੰਮੇ ਪਈ ਤੇ ਝੱਟ ਠੀਕ ਹੋ ਜਾਣਾ ਵਾ।
ਆਪਾਂ ਏਦਾਂ ਕਰਾਂਗੇ, ਹੋ ਸਕਦਾ ਵੀਕਨੈਸ ਨਾ ਹੋ ਗਈ ਹੋਏ ਕਿਤੇ, ਖੂਨ ਖਾਨ ਨਾ ਘਟ ਗਿਆ ਹੋਵੇ, ਟੈਸਟ ਵਗੈਰਾ ਕਰ ਲਾਂਗੇ ਨਾਲੇ।
ਉਹਨਾਂ ਟੈਸਟ ਕਰਨੇ ਆ, ਫੇਰ ਸੂਈ ਮਾਰਨੀ ਆ, ਸਿਰਿੰਜ ਭਰਨੀ, ਮੈਂ ਨੀ ਜਾਣਾ।
ਉਹ ਚੱਲ ਤੂੰ ਏਦਾਂ ਨਾ ਕਰ, ਜੇ ਤੂੰ ਨਾ ਕਰਵਾਉਣਾ ਹੋਗਾ ਟੈਸਟ ਮੈਂ ਮਨਾ ਕਰ ਦਾਂਗਾ ਵੀ ਆਪਾਂ ਬਲੱਡ ਵਗੈਰਾ ਨਹੀਂ ਟੈਸਟ ਕਰਾਉਣਾ। ਉਦਾਂ ਚੱਲ ਵਗੈਰਾ ਬੀਪੀ ਵਗੈਰਾ ਤੇ ਚੈੱਕ ਕਰ ਲੈਣਗੇ।
ਏਦਾਂ ਹੁਣ ਚੰਗੇ ਲੱਗੀਦਾ? ਮੈਂ ਉਹਨਾਂ ਨੂੰ ਹਾਂ ਕਰਤੀ, ਉਹਨਾਂ ਕਹਿਣਾ ਦੱਸ ਇਹਨਾਂ ਨੂੰ ਆਪਣੀ ਫਿਜ਼ੀਕਲ ਦਾ ਤੇ ਆਪਣੇ ਬੱਚੇ ਦਾ ਵੀ ਨਹੀਂ ਖਿਆਲ ਹੈਗਾ ਵੀ ਬੁਲਾ ਆਣ ਕੇ ਚੈੱਕ ਕਰਾਉਣ।
ਬੀਪੀ ਮੇਰੇ ਨੂੰ ਕੀ ਹੋਇਆ ਵਾ? ਬੀਪੀ ਚੰਗਾ ਭਲਾ ਵਾ। ਨਾਲੇ ਮੈਂ ਨਹੀਂ ਜਾਣਾ ਦਵਾਈ ਦਵਾਈ ਲੈਣ। ਤੁਸੀਂ ਮੈਨੂੰ ਇੱਕ ਵਾਰੀ ਪੁੱਛ ਤੇ ਲੈਂਦੇ, ਉਹਨੂੰ ਹਾਂ ਕਰਤੀ ਆ।
ਉਹ ਛੱਡ ਆ ਗੱਲਾਂ, ਤੈਨੂੰ ਪੁੱਛਦਾ ਰਹਿੰਦਾ ਤੇ ਤੂੰ ਤੇ ਫਿਰ ਏਦਾਂ ਹੀ ਆਲਮ ਟਾਲੇ ਕਰਨੇ ਹੈਗੇ ਸੀ। ਹੁਣ ਕੀ ਪਤਾ ਨੂੰ ਡੇਲੀ ਨਹੀਂ ਜਾਣਾ ਪਿਆ ਕਰਨਾ, ਤੀਜੇ ਦਿਨ ਹੀ ਜਾਇਆ ਪਿਆ ਕਰਨਾ, ਤੇ ਇੱਧਰ ਤੂੰ ਫਿਰ ਕਹੇਂਗੀ ਵੀ ਅੱਜ ਮੈਨੂੰ ਆਹ ਵਾ, ਜਾ ਬਹਾਨੇ ਲਾਉਂਦੀ ਰਿਹਾ ਕਰੇਂਗੀ।
ਨਾਲੇ ਮੈਂ ਦਵਾਈ ਖਾਂਦੀ ਤੇ ਹੈ ਵਾ, ਹਜੇ ਹੈਗੀ ਆ।
ਉਹ ਮੈਨੂੰ ਪਤਾ ਸਾਰਾ ਜਿੰਨੀ ਕੁ ਦਵਾਈ ਖਾਨੀ ਆ। ਉਦੋਂ ਮੈਨੂੰ ਇਹ ਦੱਸਿਆ ਮੰਮੀ ਨੇ ਵੀ ਬੈੱਡ ਦੇ ਥੱਲੇ ਥੱਬਾ ਦਵਾਈਆਂ ਦਾ ਨਿਕਲਿਆ ਵਾ, ਪਰ ਮੈਂ ਤੈਨੂੰ ਤਦ ਨਹੀਂ ਕਿਹਾ ਵੀ ਫੇਰ ਇਹਨੇ ਬੁਸਕਣ ਲੱਗ ਪੈਣਾ। ਇੱਕ ਤਾਂ ਨਿੱਕੀ ਨਿੱਕੀ ਗੱਲ ਤੇ ਮੁੜ ਕੇ ਮੂੰਹ ਬਣਾ ਕੇ ਤੇ ਬਹਿ ਜਾਂਦੀ ਆ, ਪਰ ਇਹ ਹੱਸਣ ਵਾਲੀ ਗੱਲ ਨਹੀਂ ਹੈਗੀ। ਮੁੜ ਕੇ ਤੂੰ ਫੇਰ ਵਹਿਨੀ ਆ, ਜੇ ਮੈਂ ਜ਼ਿਆਦਾ ਦਬਕਾ ਮਾਰਿਆ ਤਾਂ ਮੁੜ ਕੇ ਤੂੰ ਪਿੱਛੇ ਫੋਨ ਲਾ ਲੈਣਾ ਵਾ। ਚੰਗੇ ਨਹੀਂ ਲੱਗੀਦਾ ਏਦਾਂ ਹੈਗਾ। ਥੋੜਾ ਆਪਣੀ ਸਿਹਤ ਦਾ ਆਪ ਖਿਆਲ ਰੱਖੀਦਾ, ਨਾਲੇ ਹੁਣ ਸੀਰੀਅਸ ਲਈਦਾ ਇਹਨਾਂ ਗੱਲਾਂ ਨੂੰ।
ਤੁਹਾਨੂੰ ਜ਼ਿਆਦਾ ਫਿਕਰ ਆ, ਮੈਨੂੰ ਵੀ ਫਿਕਰ ਹੁੰਦੀ ਆ। ਮੇਰਾ ਦਵਾਈ ਨੂੰ ਜੀ ਨਹੀਂ ਕਰਦਾ।
ਚੱਲ ਬੰਦੇ ਨੇ ਦਵਾਈ ਤੇ ਨਹੀਂ ਖਾਣੀ ਹੈਗੀ, ਨਹੀਂ ਮਨ ਕਰਦਾ ਕਿਤੇ, ਚਲੋ ਇੱਕ ਟਾਈਮ ਨਾਗਾ ਹੀ ਹੋ ਗਿਆ, ਤੇ ਫਰੂਟ ਕੀ ਦੰਦੀਆਂ ਵੱਢਦਾ ਅੱਗੋਂ? ਉਹ ਵੇ ਟੋਕਰੇ ਭਰੀ ਪਈ, ਮੇਰਾ ਜੀ ਕਹਿੰਦਾ ਚੁੱਕ ਕੇ ਬਾਹਰ ਰੂੜੀ ਤੇ ਸੁੱਟ ਮਾਰ ਕੇ।
ਸੁੱਟ, ਪੈਸੇ ਤੁਹਾਡੀ ਜੇਬ ਚੋਂ ਗਏ ਆ, ਮੇਰੀ ਚੋਂ ਤਾਂ ਨਹੀਂ ਗਏ।
ਆਹੋ, ਮੁੜ ਕੇ ਤੇ ਆਹ ਗੱਲਾਂ ਹੋ ਜਾਣੀਆਂ ਨੇ। ਹੁਣ ਕਿਹੜੇ ਭਾਅ ਦਾ ਉਹ ਨਾਰ ਦੇ ਸਸਤਾ ਹੈ ਵਾ, ਮਹਿੰਗਾ ਲਿਆ ਕੇ ਰੱਖਿਆ ਵਾ, ਤੇ ਬੰਦੇ ਨੇ ਖਾਣਾ ਨਹੀਂ ਹੈ ਤੇ ਫਿਰ ਲਵੇ ਹੀ ਨਾ ਇੰਨਾ ਚੰਗਾ ਚੀਜ਼।
ਨਾ ਲਿਆਇਆ ਕਰੋ, ਬਹੁਤਾ ਹੀ ਅਹਿਸਾਨ ਕਰਦੇ ਚੀਜ਼ ਲਿਆ ਕੇ। ਮੈਂ ਆਪੇ ਲੈ ਆਇਆ ਕਰਾਂਗੀ ਜੇ ਮੈਂ ਖਾਣਾ ਹੁੰਦਾ ਤੇ।
ਉਹ ਚੱਲ ਮੈਂ ਚੱਲੀ ਕਿੱਥੇ ਆ ਗੁਰਲੀਨ, ਉਹਨਾਂ ਨੂੰ ਹੁਣ ਕੀ ਜਵਾਬ ਦੇਵਾਂ ਜਿਹੜੇ ਫੋਨ ਡੇ ਕਰਨ?
ਕਿੰਨੇ ਕੁ ਦਿਨ ਬਹਾਨੇ ਲਾਏਂਗੀ? ਇੱਕ ਨਾ ਇੱਕ ਦਿਨ ਤੇਰਾ ਸੱਚ ਸਾਹਮਣੇ ਆ ਹੀ ਜਾਣਾ ਵਾ।
ਉਹਨਾਂ ਨੂੰ ਕਹਿ ਦੋ ਅਗਲੇ ਹਫਤੇ ਆਵਾਂਗੇ, ਹਜੇ ਨਹੀਂ ਸਾਡਾ ਟਾਈਮ ਹੈਗਾ।
ਲੈ, ਕੋਈ ਹਾਲ ਨਹੀਂ ਇਹਦਾ। ਦੱਸ ਉਹਨਾਂ ਅਗਲਿਆਂ ਨੇ ਕਹਿਣਾ, ਨਾਲੇ ਉਹਦੀ ਵਾਈਫ ਕਹੂਗੀ ਵੀ ਇਹਨਾਂ ਨੂੰ ਆਪਣੀ ਤੇ ਫਿਕਰ ਹੈ ਨਹੀਂ, ਇਹਨਾਂ ਨੂੰ ਆਪਣੇ ਬੱਚੇ ਦੀ ਵੀ ਫਿਕਰ ਨਹੀਂ ਹੈ। ਕੀ ਮਾਰਾਂ ਬਹਾਨਾ ਹੁਣ ਉਹਨਾਂ ਨੂੰ ਮੈਂ।
ਨਵਦੀਪ, ਉਹ ਤੇ ਚੱਲ ਨਿਆਣਾ, ਉਹਨੇ ਖਲਾਰਾ ਪਾਉਣਾ ਹੀ ਹੁੰਦਾ। ਤੂੰ ਇੱਕ ਵਾਰੀ ਤੇ ਚੁੱਕਿਆ ਕਰ। ਇੱਥੇ ਕੋਈ ਆ ਜੇ ਤੇ ਏਦਾਂ ਖਲਾਰਾ ਪਿਆ ਬੁਰਾ ਨਹੀਂ ਲੱਗਦਾ?
ਸਵੇਰ ਦਾ ਦੋ ਤਿੰਨ ਵਾਰੀ ਚੁੱਕਤਾ ਵਾ, ਉਹ ਫੇਰ ਕੱਢ ਕੇ ਖਿਲਾਰ ਦਿੰਦਾ ਵਾ। ਮੈਂ ਵੀ ਦੱਸੋ ਕੀ ਕਰਾਂ?
ਆ ਰੱਖ ਉਧਰ।
ਹੁਣ ਮੈਂ ਲੱਗੀ ਹਾਂ ਕਰਨ ਤੇ ਮੰਮੀ ਮੈਨੂੰ ਕਹਿੰਦੇ ਉਹਨੂੰ ਬਣਾ ਕੇ ਦੇ ਸਬਜ਼ੀ ਪਹਿਲਾਂ ਪਨੀਰ ਦੀ, ਜਿੱਦਾਂ ਉਹਨੂੰ ਓਦਾਂ ਰੋਟੀ ਨਹੀਂ ਲੰਘਦੀ।
ਉਹ ਚੱਲ ਆ ਵੀ ਫਿਰ ਇਸ ਤਰ੍ਹਾਂ ਬੁਰਾ ਜਿਹਾ ਲੱਗਦਾ, ਮੈਂ ਤਾਂ ਡਿਆ ਕਹਿਣ ਤੈਨੂੰ। ਚੁੱਕਿਆ ਹੋਏ ਤੇ ਚੱਲ ਵਧੀਆ ਲੱਗਦਾ।
ਤੇ ਜੇ ਤੁਸੀਂ ਚੁੱਕਤਾ ਤੇ ਫੇਰ ਕਿਹੜੀ ਕੋਈ ਗੱਲ ਹੋ ਗਈ ਹੈ?
ਉਹ ਮੈਂ ਕਿਹੜਾ ਕੁਛ ਕਹਿਤਾ, ਮੈਂ ਓਦਾਂ ਕਿਹਾ ਹੀ ਤੈਨੂੰ ਮਾੜਾ ਜਿਹਾ, ਤੂੰ ਤਾਂ ਗੁੱਸਾ ਹੀ ਕਰ ਗਈ ਲੱਗਦਾ।
ਪਿੰਦਰ, ਪਰ ਮੈਨੂੰ ਏਦਾਂ ਲੱਗਣ ਡਿਆ ਜਿੱਦਾਂ ਨਾ ਗੁਰਲੀਨ ਝੂਠ ਬੋਲਣ ਦੀ ਹੁੰਦੀ ਹੈ।
ਨਵਦੀਪ, ਝੂਠ ਉਹਨੇ ਕੀ ਬੋਲਣਾ ਵਾ?
ਹੁਣ ਵੀ ਉਹ ਵੇਖੋ ਲਵ ਉਹਨੂੰ ਕਹਿਣ ਡਿਆ ਵਾ ਕਿ ਚੱਲ ਗੁਰਲੀਨ ਉੱਠ, ਦਵਾਈ ਲੈਣ ਚੱਲੀਏ, ਤੇ ਕਹਿੰਦੀ ਮੈਂ ਜਾਣਾ ਹੀ ਨਹੀਂ, ਜਿੱਦਣ ਮੇਰਾ ਦਿਲ ਕਰੂਗਾ ਮੈਂ ਉਦਣ ਚੱਲ ਜਾਂਗੀ।
ਉਹ ਏਦਾਂ ਦਾ ਥੋੜੀ ਕੋਈ ਝੂਠ ਬੋਲਦਾ।
ਤੁਹਾਨੂੰ ਨਹੀਂ ਪਤਾ ਉਹਦਾ, ਉਹ ਕੁਝ ਵੀ ਕਰ ਸਕਦੀ ਏ।
ਉਹ ਪਤਾ ਹੈ ਮੈਨੂੰ, ਹੈ ਤੇ ਬੜੀ ਚਲਾਕ ਆ, ਪਰ ਏਦਾਂ ਦਾ ਝੂਠ ਥੋੜੀ ਬੋਲਣਾ ਹੈ। ਜੇ ਝੂਠ ਬੋਲੇਗੀ ਤੇ ਕੱਲ ਨੂੰ ਉਹਨੇ ਫੜੀ ਨਹੀਂ ਜਾਣਾ?
ਉਹਨੂੰ ਇਹ ਵਾ ਨਾ ਕਿ ਜੋ ਜੋ ਮੈਂ ਕਹੀ ਜਾਵਾਂਗੀ, ਉਹ ਇਹਨਾਂ ਨੇ ਮੰਨੀ ਜਾਣਾ ਵਾ ਤੇ ਮੇਰਾ ਸੱਚ ਕਿਸੇ ਦੇ ਸਾਹਮਣੇ ਆਉਣਾ ਹੀ ਨਹੀਂ ਆ। ਪਰ ਪਿੰਦਰ, ਮੈਨੂੰ ਪੱਕਾ ਯਕੀਨ ਹੈ ਝੂਠ ਬੋਲਣ ਦੀ ਹੈ।
ਤੈਨੂੰ ਇਹ ਗੱਲ ਕਿੱਦਾਂ ਲੱਗਦੀ?
ਕਿਉਂਕਿ ਇਹਨੂੰ ਜਿਹੜੀ ਦਵਾਈ ਦੇਈ ਦੀ ਖਾਣ ਨੂੰ, ਉਹ ਵੀ ਨਹੀਂ ਇਹ ਖਾਂਦੀ ਹੈਗੀ। ਤੇ ਹੁਣ ਵੀ ਲਵ ਇਹਨੂੰ ਕਹਿੰਦਾ ਕਿ ਚੱਲ ਚੱਲੀਏ, ਆਂਦੀ ਮੈਂ ਜਾਣਾ ਹੀ ਨਹੀਂ ਆ। ਉਦਣ ਵੀ ਨਹੀਂ ਇਹ ਦਵਾਈ ਲੈਣ ਗਈ। ਉਦਾਂ ਕਹਿੰਦੀ ਰਹਿੰਦੀ ਕਦੇ ਮੇਰਾ ਸਿਰ ਪੀੜ ਹੋਣ ਡਿਆ ਵਾ, ਕਦੇ ਮੇਰੇ ਇੱਥੇ ਪੀੜ ਹੋਣ ਡਈ ਆ। ਤੇ ਫਿਰ ਇਹ ਜਾ ਨਹੀਂ ਸਕਦੀ ਡਾਕਟਰ ਕੋਲ?
ਉਹ ਦਵਾਈ ਖਾਂਦੀ ਹੋਏਗੀ ਤੇ ਤਾਂ ਹੀ ਉਹ ਲਿਆਉਂਦੇ ਨੇ, ਖਾਂਦੀ ਕਿਉਂ ਨਹੀਂ ਆ?
ਕਿੱਥੇ ਖਾਂਦੀ ਆ? ਬੈੱਡ ਥੱਲੋਂ ਇੰਨਾ ਢੇਰ ਨਿਕਲਿਆ ਜੇ ਦਵਾਈਆਂ ਦਾ।
ਕਿੱਦਣ?
ਆ ਥੋੜੇ ਕੁ ਦਿਨ ਹੋ ਗਏ, ਮੈਂ ਝਾੜੂ ਲਾਉਂਦੀ ਹਾਂ।
ਅੱਛਾ, ਤੇ ਤੂੰ ਮੰਮੀ ਨੂੰ ਵਿਖਾਉਣਾ ਸੀ ਨਾ।
ਮੈਂ ਵਿਖਾਇਆ ਸੀ ਮੰਮੀ ਨੂੰ, ਫਿਰ ਮੰਮੀ ਨੇ ਚੰਗੀ ਬੇਇੱਜ਼ਤੀ ਕੀਤੀ। ਤੇ ਪਿੰਦਰ, ਮੇਰੀ ਗੱਲ ਸੁਣੋ, ਜੇ ਇਹ ਸੱਚੀ ਹੁੰਦੀ, ਇਹਨੇ ਤੇ ਕਿਸੇ ਨੂੰ ਜਿੱਦਣ ਨਹੀਂ ਸੀ ਦੇਣਾ। ਇਹ ਤੇ ਗਾੜੀਓਂ ਮਾਫੀਆਂ ਮੰਗੀ ਜਾਂਦੀ ਸੀ ਤੇ ਮੇਰੇ ਸਾਹਮਣੇ ਵੀ ਨਹੀਂ ਕੁਝ ਬੋਲੀ ਹੈਗੀ। ਕੋਈ ਨਹੀਂ ਦੀਦੀ, ਮੈਂ ਅੱਗੇ ਤੋਂ ਧਿਆਨ ਰੱਖਾਂਗੀ, ਇਦਾਂ ਮਿਨ ਮਿਨ ਕਰੀ ਜਾਂਦੀ ਸੀ।
ਤੂੰ ਇਦਾਂ ਕਰ ਹਾਂ, ਧਿਆਨ ਰੱਖ ਹਾਂ ਚਾਰ ਕੁ ਦਿਨ ਇਹਦਾ, ਆਪੇ ਸੱਚ ਪਤਾ ਲੱਗ ਜਾਣਾ।
ਕੋਈ ਗੱਲ ਨਹੀਂ ਪਿੰਦਰ, ਮੇਰਾ ਨਾ ਇਹਦੇ ਵਿੱਚ ਹੀ ਧਿਆਨ ਆ। ਮੈਂ ਤੇ ਪਹਿਲਾਂ ਤੁਹਾਡੇ ਨਾਲ ਤਾਂ ਨਹੀਂ ਗੱਲ ਕੀਤੀ ਕਿ ਇਹਨਾਂ ਸਾਰਿਆਂ ਨੇ ਸੋਚਣਾ ਵਾ ਕਿ ਸ਼ਾਇਦ ਇਹ ਉਹਤੋਂ ਸੜਦੀ ਆ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਨੂੰ ਆਪ ਹੋਣ ਡਿਆ ਵਾ ਕਿ ਇਹੋ ਜਿਹਾ ਝੂਠ ਕਿਉਂ ਬੋਲਣ ਡਈ ਆ।
ਸੜਨਾ ਕਿਹੜੀ ਗੱਲੋਂ ਆ, ਇਹ ਤੇ ਸ਼ੁਕਰ ਕੀਤਾ ਵੀ ਰੱਬ ਨੇ ਸੁਣੀ ਏ।
ਆਹੋ, ਉਹ ਤੇ ਸਗੋਂ ਵਧੀਆ ਵਾ, ਪਰ ਇਹ ਖੁਸ਼ ਵੀ ਨਹੀਂ ਨਾ ਹੈਗੀ ਮਾਸਾ ਵੀ।
ਪਤਾ ਨਹੀਂ ਫਿਰ
ਇੰਨੇ ਟਾਈਮ ਬਾਅਦ ਇਹੋ ਜਿਹੀ ਖੁਸ਼ੀ ਮਿਲੀ ਹੋਵੇ, ਉਹਦੇ ਤੇ ਪੁੰਜੇ ਪੈਰ ਨਹੀਂ ਲੱਗਦੇ।
ਓਏ ਉਦਾਂ ਹੀ ਸੜੀ ਰਹਿੰਦੀ ਏ, ਲਵ ਵੇਖ ਕਿੰਨਾ ਖੁਸ਼ ਏ।
ਉਹ ਤੇ ਖੁਸ਼ ਆ, ਪਰ ਇਹਦੇ ਚਿਹਰੇ ਤੇ ਮਾਸਾ ਰੌਣਕ ਨਹੀਂ ਹੈਗੀ।
ਕੀ ਪਤਾ ਹੁਣ, ਮੈਂ ਨਹੀਂ ਉਹ ਕੁਝ ਵੀ ਕਹਿ ਸਕਦਾ।
ਪਰ ਮੈਂ ਹੁਣ ਇਹਦਾ ਪੂਰਾ ਧਿਆਨ ਰੱਖਣ ਡਈ ਆ।
ਉਦਾਂ ਚੱਲ ਤੂੰ ਗੱਲਬਾਤ ਕਰਕੇ ਵੇਖਣੀ ਸੀ।
ਗੱਲ ਮੈਂ ਕਿਹਦੇ ਨਾਲ ਕਰਾਂ? ਉਹਦੇ ਨਾਲ ਗੱਲ ਕਰਾਂਗੀ ਤੇ ਲੜਾਈ ਨੂੰ ਛੇੜਨਾ ਵਾ।
ਆਹੋ, ਇਹ ਵੀ ਗੱਲ ਤੇਰੀ ਸਹੀ ਏ।
ਉਹਨੇ ਸਿਰ ਦੇ ਵਾਲਾਂ ਨੂੰ ਆਉਣਾ ਵਾ। ਤੇ ਫਿਰ ਉਹ ਜੇ ਝੂਠੀ ਵੀ ਹੋਈ ਨਾ, ਤਾਂ ਵੀ ਉਹਨੇ ਆਪਣੇ ਆਪ ਨੂੰ ਸੱਚੀ ਸਾਬਤ ਕਰ ਦੇਣਾ ਕਿ ਮੈਂ ਹੀ ਸੱਚ ਕਹਿੰਦੀ, ਤੁਸੀਂ ਸਾਰੇ ਝੂਠੇ ਹੋ।
ਆਹੋ, ਇਹ ਤੇ ਹੈ ਹੀ ਏ। ਤੇ ਉਹ ਅਗਮ ਦੀ ਸੱਚ ਕਾਪੀਆਂ ਪਾਤੀਆਂ ਸੀ ਕਿ ਨਹੀਂ ਸਵੇਰੇ ਬੈਗ 'ਚ?
ਪਾਤੀਆਂ ਸੀ।
ਉਹ ਮੈਂ ਕਿਹਾ ਮੁੜ ਕੇ ਉਦਣ ਵੀ ਰਹਿ ਗਈਆਂ, ਮੈਡਮ ਉਹਦੀ ਫੋਨ ਕਰਦੀ ਸੀ ਮਗਰੋਂ।
ਨਹੀਂ ਨਹੀਂ, ਮੈਂ ਪਾਤੀਆਂ ਸੀ। ਚਲੋ ਤੁਸੀਂ ਬੈਠੋ ਤੇ ਮੈਂ ਵੇਖਾਂ ਜਾ ਕੇ ਸਬਜ਼ੀ ਬਣੀ ਆ ਕਿ ਨਹੀਂ। ਉਹ ਮਹਾਰਾਣੀ ਤੇ ਉਡੀਕਣ ਡਈ ਹੋਣੀ ਆ ਕਿ ਕਦੋਂ ਪਨੀਰ ਲੈ ਕੇ ਆਉਣ ਮੇਰੇ ਵਾਸਤੇ।
ਚੱਲ ਜਾ ਵੇਖ ਲੈ, ਮਾਸਾ ਮੇਰੇ ਲਈ ਵੀ ਲੈ ਆਵੀਂ।
ਉਹ ਸਾਰਿਆਂ ਵਾਸਤੇ ਬਣਾਇਆ, ਉਹਦੇ ਕੱਲੀ ਲਈ ਥੋੜੀ ਬਣਾਉਣਾ ਵਾ।
ਚੱਲ ਚੰਗਾ ਕੀਤਾ ਈ ਤੇ।
ਗੁਰਲੀਨ, ਇਹ ਕੀ ਕਰਨ ਡਈ? ਆਪੇ ਤੈਨੂੰ ਨਵ ਦੇ ਦਿੰਦੀ ਰੋਟੀ, ਤੂੰ ਉੱਥੇ ਬਹੋ ਜਾ ਕੇ।
ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਫੜ ਕੇ ਖਾ ਲੈਣੀ ਆ, ਪਰ ਮੈਂ ਤੁਹਾਨੂੰ ਆਖਿਆ ਸੀ ਮੈਨੂੰ ਭੁਰਜੀ ਵਾਲਾ ਪਨੀਰ ਚਾਹੀਦਾ ਵਾ, ਤੇ ਦੀਦੀ ਨੇ ਤਰੀ ਵਾਲਾ ਬਣਾਤਾ, ਤੁਸੀਂ ਆਖਿਆ ਨਹੀਂ ਉਹਨਾਂ ਨੂੰ?
ਮੈਂ ਇਹਨੂੰ ਆਖਿਆ ਵੀ ਹੈ ਸੀ ਵੀ ਤੂੰ ਨਾ ਉਹਦੇ ਲਈ ਵੱਖਰਾ ਬਣਾਈਂ, ਤੇ ਉਹਨੂੰ ਖਰੇ ਖਿਆਲ ਭੁੱਲ ਗਿਆ ਹੋਣਾ ਵਾ।
ਮੰਮੀ, ਕਿੱਦਾਂ ਚੇਤਾ ਭੁੱਲ ਜੇ ਤੁਸੀਂ ਜੇ ਆਖਿਆ ਹੋਏ?
ਜਦ ਮੈਂ ਉਹਨੂੰ ਆਹਨੀ, ਨਵ, ਇੱਧਰ ਆ ਹਾਂ।
ਹਾਂਜੀ ਮੰਮੀ, ਦੱਸੋ।
ਆ ਸਬਜ਼ੀ ਕਿੱਦਾਂ ਦੀ ਬਣਾਈ ਏ? ਤੈਨੂੰ ਮੈਂ ਆਖਿਆ ਸੀ ਵੀ ਦੂਜੀ ਤਰ੍ਹਾਂ ਦੀ ਬਣਾਈਂ ਸੁੱਕੀ ਉਹਦੇ ਵਾਸਤੇ।
ਮੰਮੀ, ਪਨੀਰ ਕਿੰਨਾ ਸੀ, ਦੁੱਧ ਕੱਲ੍ਹ ਵਾਲਾ ਵੀ ਪਿਆ ਸੀ ਤੇ ਮੈਂ ਉਹ ਵੀ ਵਿੱਚ ਪਾ ਲਿਆ। ਮੈਂ ਕਿਹਾ ਚੱਲ ਸਾਰੇ ਜਾਣੇ ਖਾ ਲੈਣਗੇ, ਭੁਰਜੀ ਵਾਲਾ ਬਣਾਉਂਦੀ ਤੇ ਉਹ ਤੇ ਇੱਕ ਦੋ ਜਣਿਆਂ ਨੂੰ ਮਸਾਂ ਪੂਰਾ ਆਉਣਾ ਸੀ। ਤੇ ਕੋਈ ਗੱਲ ਨਹੀਂ ਗੁਰਲੀਨ, ਜੇ ਤੂੰ ਪਨੀਰ ਪਨੀਰ ਖਾਣਾ ਵਾ ਨਾ ਤੇ ਤੂੰ ਵਿੱਚੋਂ ਭਾਵੇਂ ਸਾਰਾ ਕੱਢ ਲੈ।
ਦੀਦੀ, ਉਹ ਤੇ ਚਲੋ ਮੈਂ ਹੁਣ ਖਾ ਹੀ ਲਾਂਗੀ, ਪਰ ਤੁਹਾਨੂੰ ਮੈਂ ਕਿਹਾ ਸੀ ਨਾ ਮੈਨੂੰ ਭੁਰਜੀ ਵਾਲਾ ਚਾਹੀਦਾ ਵਾ, ਸੁੱਕਾ ਪਨੀਰ ਚਾਹੀਦਾ, ਏਦਾਂ ਨਹੀਂ ਮੈਨੂੰ ਚਾਹੀਦੀ ਸਬਜ਼ੀ।
ਚੱਲ ਕੋਈ ਨਹੀਂ, ਅੱਜ ਬਣਾ ਲਈ ਏ ਤੇ ਗਾਂਹ ਤੋਂ ਨਾ ਏਦਾਂ ਦੀ ਨਾ ਇਹਨੂੰ ਦਿਆ ਕਰ, ਜਿੱਦਾਂ ਦੀ ਉਹ ਦਾਲ ਸਬਜ਼ੀ ਮੰਗੇਗੀ ਨਾ, ਓਦਾਂ ਦੀ ਇਹਨੂੰ ਦਿਆ ਕਰ ਬਣਾ ਕੇ। ਨਾਲੇ ਇਹ ਆ ਵੀ ਜਿਹੜੀ ਪਈ ਹੋਏ ਉਹਦੇ ਨਾਲ ਨਹੀਂ ਰੋਟੀ ਦੇਣੀ, ਤਾਜ਼ੀ ਇਹਨੂੰ ਬਣਾ ਕੇ ਦਿਆ ਕਰ ਸੱਜਰੀ।
ਕੋਈ ਗੱਲ ਨਹੀਂ ਮੰਮੀ, ਮੈਂ ਨਾ ਗਾਂਹ ਤੋਂ ਧਿਆਨ ਰੱਖਿਆ ਕਰਾਂਗੀ।
ਚੱਲ ਪੁੱਤ ਕੋਈ ਨਹੀਂ, ਤੂੰ ਲਾ ਲੂ ਕੇ ਤੇ ਖਾ ਲੈ ਐਸੇ ਸਬਜ਼ੀ ਨਾਲ।
ਕੋਈ ਗੱਲ ਨਹੀਂ ਮੰਮੀ, ਖਾ ਲਾਂਗੀ। ਕਿੱਦਾਂ ਕਰਨੀ ਆ, ਪਨੀਰ ਪਨੀਰ ਕੱਢ ਕੇ ਖਾਣੀ ਆ। ਸਬਜ਼ੀ ਤੇ ਸਵਾਦ ਬਣਾਉਂਦੀ ਆ, ਪਰ ਮੈਨੂੰ ਨਾ ਰੋਟੀ ਨਹੀਂ ਪਚਦੀ ਜਿੰਨ ਤੱਕ ਇਹਨੂੰ ਗੱਲਾਂ ਨਾ ਚਾਰ ਹੋਣ।
ਪਿੰਦਰ। ਹੋ ਗਿਆ ਫਿਰ ਕੰਮ ਉਦਣ?
ਉਹ ਨਹੀਂ ਯਾਰ, ਉਹਨਾਂ ਕੀਤਾ ਹੀ ਹੈ ਨਹੀਂ।
ਕੀਤਾ ਨਹੀਂ ਹੈਗਾ?
ਆਂਦੇ ਕੱਲ੍ਹ ਨੂੰ ਆਇਓ, ਕਦੀ ਏਦਣ ਆਇਓ। ਆ ਦੋ ਤਿੰਨ ਫੇਰੇ ਮੇਰੇ ਵੱਜ ਗਏ ਨੇ।
ਯਾਰ, ਕੰਮ ਤੇ ਕੋਈ ਸਿਰਫ 10 ਮਿੰਟ ਦਾ ਸੀ।
ਪਤਾ ਨਹੀਂ ਉਹ ਕੀ ਗੱਲ ਈ, ਕਿਸੇ ਦਿਨ ਏਦਾਂ ਕਰ ਹਾਂ, ਕੱਢ ਹਾਂ ਟਾਈਮ ਥੋੜਾ ਜਿਹਾ ਤੇ ਮੇਰੇ ਨਾਲ ਚੱਲ, ਚੱਲ ਇੰਨਾ ਕੁ ਕੰਮ ਹੀ ਕਰਾ ਹੜ ਮੇਰਾ।
ਕੰਮ ਤੇ ਮੈਂ ਜਾ ਕੇ ਕਰਾ ਦਾਂਗਾ, ਪਰ ਢਿੱਲ ਤੁਹਾਡੀ ਵੀ ਆ।
ਉਹ ਲਵ, ਮੈਂ ਉੱਥੇ ਤਾਂ ਨਹੀਂ ਗੱਲ ਕਰਦਾ ਵੀ ਅਫਸਰ ਬੈਠੇ ਹੁੰਦੇ ਆ ਤੇ ਕੀ ਕਵਾਂ। ਤੂੰ ਕਰੀਂ ਵੀ ਜੇ ਉਹਨਾਂ ਕੁਝ ਲੈਣਾ ਲੂਣਾ ਤੇ ਉੱਥੇ ਲੈ ਲੈਣ ਤੇ ਕੰਮ ਹੋ ਜੇ ਸਾਡਾ।
ਯਾਰ, ਲੈਣ ਵਾਲੀ ਇਹ ਚ ਕਿਹੜੀ ਗੱਲ ਵਾ? ਤੁਸੀਂ ਵੀ ਹੱਦ ਕਰਦੇ ਜੇ। ਜਦੋਂ ਉਹ ਸਾਡਾ ਹੱਕ ਵਾ ਤੇ ਕੰਮ, ਅਸਲ 'ਚ ਪਿੰਦਰ ਗੱਲ ਪਤਾ ਕੀ ਆ, ਬੋਲਦੇ ਨਹੀਂ ਤੁਸੀਂ ਅੱਗੇ ਜਾ ਕੇ। ਅਫਸਰਾਂ ਕੋਲ ਕੰਮ ਕਰਾਉਣਾ ਹੋਏ ਨਾ ਵੀ ਠੀਕ ਆ, ਵੈਲ ਐਜੂਕੇਟਡ ਨੇ, ਆਪਣੀ ਸੀਟ ਤੇ ਬਿਰਾਜਮਾਨ ਨੇ, ਪਰ ਜਿੱਥੇ ਸਾਡਾ ਹੱਕ ਆ, ਤੁਹਾਡਾ ਗੱਲ ਕਰਨ ਦਾ ਵੀ ਫਰਜ਼ ਵਾ।
ਉਹ ਮੈਂ ਕਿਹਾ ਚੱਲ ਜੇ ਪੈਸੇ ਦਿੱਤਿਆਂ ਕੰਮ ਬਣ ਜੇ ਤੇ ਐਵੇਂ ਬਹਿਸ ਬਸਾਈ ਕਰਨੀ।
ਬਹਿਸਣ ਦੀ ਗੱਲ ਨਹੀਂ ਆ। ਏਦਾਂ ਤੁਹਾਡੀ ਜਿਹੜੀ ਫਾਈਲ ਆ ਉਹ ਗਾਂਹ ਤੋਰਨੀ ਨਹੀਂ ਆ। ਉੱਥੇ ਉਹਨਾਂ ਕਹਿਣਾ ਅੱਜ ਆਇਓ, ਭਲਕੇ ਆਇਓ, ਅੱਜ ਛੁੱਟੀ ਆ, ਅੱਜ ਆਏ ਨਹੀਂ ਆ। ਇਹ ਤੁਹਾਨੂੰ ਖੁਦ ਕਹਿਣਾ ਪੈਣਾ ਸੀ। ਤੇ ਕੰਮ ਨਾਲੇ ਇਹ ਕਿਉਂ ਨਹੀਂ ਹੁੰਦਾ, ਤੂੰ ਚੱਲ ਆ ਮੇਰੇ ਨਾਲ, ਹੁਣੇ ਆਪਾਂ ਜਾ ਕੇ ਕਰਾਈਏ ਕੰਮ।
ਚੱਲ ਤੂੰ ਏਦਾਂ ਕਰੀਂ, ਜਦੋਂ ਗੁਰਲੀਨ ਉੱਥੇ ਛੱਡੇਗਾ ਨਾ, ਮੈਨੂੰ ਫੋਨ ਕਰ ਦੀਂ, ਮੈਂ ਤੇਰੇ ਮਗਰੇ ਆ ਜਾਣਾ।
ਗੁਰਲੀਨ ਨੇ ਨਹੀਂ ਅੱਜ ਜਾਣਾ, ਗੁਰਲੀਨ ਨੂੰ ਛੁੱਟੀ ਆ, ਮੈਂ ਕੱਲਿਆਂ ਜਾਣਾ ਵਾ।
ਅੱਛਾ।
ਹਾਂ, ਤੇ ਤੂੰ ਮੇਰੇ ਨਾਲ ਹੀ ਬਹਿ ਤੇ ਆ ਚੱਲੀਏ।
ਚੱਲ ਖਲੋਇਆ ਫਿਰ, ਮੈਂ ਫੜ ਲਿਆਵਾਂ ਤੇ ਆਉਂਦੇ ਮੈਂ ਬੱਸੇ ਆ ਜਾਵਾਂਗਾ।
ਚੱਲ ਏਦਾਂ ਹੀ ਕਰ ਲਾ। ਇਹ ਵੀ ਬੰਦਾ ਸਾਡਾ ਨਾ ਢਿੱਲਾ ਬੜਾ ਵਾ। ਕਿਸੇ ਦੇ ਅੱਗੇ ਬੋਲਾਂਗੇ, ਕੁਝ ਕਵਾਂਗੇ ਤੇ ਤਦ ਹੀ ਅਗਲੇ ਨੂੰ ਪਤਾ ਲੱਗੂਗਾ ਵੀ ਮੈਂ ਕਰਨਾ ਵਾ ਕੰਮ।
ਚੱਲ ਜੇ ਕੰਮ ਬਣ ਜੇ ਤੇ ਹੋਰ ਕੀ ਚਾਹੀਦਾ ਈ। ਲਵ, ਮੈਂ ਕਿਹਾ 2000 ਰੁਪਇਆ ਲੈ ਲਿਆ, ਬੜਾ।
ਬੜਾ ਵਾ, 2000 ਰੁਪਇਆ ਤੂੰ ਕਹਿਣ ਡਿਆ ਵਾ, 1 ਰੁਪਇਆ ਨਹੀਂ ਉੱਥੇ ਦੇਣਾ। ਵੇਖੀਂ ਨਾਲੇ ਭਲਾ ਕਰਦੇ ਆ ਸਾਈਨ 5 ਮਿੰਟਾਂ 'ਚ ਕਿ ਨਹੀਂ।
ਚੱਲ।
ਨੀ ਹਾਲ ਨੂੰ ਕੀ ਹੋਣਾ ਵਾ, ਹਾਲ ਤੇ ਚੰਗਾ ਭਲਾ ਵਾ। ਤੇ ਜਿਹੜੀਆਂ ਮੈਂ ਤੈਨੂੰ ਫੋਟੋਆਂ ਪਾਈਆਂ ਸੀ, ਵਿਖਾਈਆਂ ਆਪਣੀ ਭੈਣ ਨੂੰ? ਕੀ ਆਂਦੀ, ਕੋਈ ਨੁਕਸਾਨ ਤੇ ਨਹੀਂ ਦਵਾਈਆਂ ਦਾ? ਹਾਂ, ਆਂਦੀ ਨੁਕਸਾਨ ਆ। ਨੀ ਭੈਣਾ, ਮੈਨੂੰ ਖਾਣੀਆਂ ਪੈਂਦੀਆਂ ਈ ਓ, ਸੱਸ ਮੇਰੀ ਲਾਗੇ ਖਲੋ ਕੇ ਖਵਾਉਂਦੀ ਓ, ਤੇ ਮੈਂ ਬੜੇ ਔਖਿਆਂ ਨਾ ਉਲਟੀਆਂ ਕਰ ਕੁਰ ਕੇ ਤੇ ਕੱਢ ਛੱਡਣੀ ਆ। ਇਹ ਮੁਸੀਬਤ ਚੋਂ ਮੈਨੂੰ ਕਢਾ ਕਿਸੇ ਤਰ੍ਹਾਂ।
ਇਹ ਕਿਹੜੀ ਦਵਾਈ ਦੀਆਂ ਗੱਲਾਂ ਕਰਨ ਡਈ ਆ? ਸੁਣਾਂ ਭਲਾ।
ਨੀ ਬਹੁਤੀ ਦਵਾਈ ਦਾ ਨੁਕਸਾਨ ਹੋ ਜਾਂਦਾ ਨਾ ਫਿਰ ਖਾਧਿਆਂ, ਆਂਦੇ ਗੁਰਦੇ ਵੀ ਖਰਾਬ ਹੋ ਜਾਂਦੇ ਆ, ਤੇ ਮੈਨੂੰ ਤਾਂ ਖਵਾਉਂਦੇ ਵੀ ਇਹ ਧੱਕੇ ਨਾਲ ਵਾ।
ਵੇਖਿਆ, ਉਹ ਗੱਲ ਹੋਈ ਨਾ ਜਿਹੜੀ ਮੈਂ ਸੋਚਣ ਡਈ ਆ। ਇਹ ਤੇ ਡਰਾਮੇ ਡਈ ਆ ਕਰਨ।
ਨੀ ਇੱਥੇ ਉਹਨੂੰ ਲਵ ਨਹੀਂ ਨਾ ਮੰਨਦਾ, ਉਹ ਆਂਦਾ ਜਿਹੜੀ ਮੇਰੀ ਦੋਸਤ ਦੀ ਘਰ ਵਾਲੀ ਹੈ ਨਾ, ਉਹਦੇ ਕੋਲ ਹੀ ਜਾਣਾ ਵਾ। ਮੈਂ ਤੇ ਇੱਕ ਝੂਠ ਬੋਲ ਕੇ ਨਾ ਤੇ ਪੰਗੇ ਨੂੰ ਫੜੀ ਗਈ ਆ, ਹੈ ਤੇ ਕੁਝ ਵੀ ਨਹੀਂ ਆ। ਮੈਂ ਤੇ ਇਹੋ ਹੀ ਸੋਚਿਆ ਸੀ ਵੀ ਚੱਲ ਚਾਰ ਦਿਨ ਬਹਿ ਕੇ ਖਾਵਾਂਗੀ।
ਤੈਨੂੰ ਮੈਂ ਵਿਹਲੀ ਨੂੰ ਖਵਾਉਣੀ ਆ। ਡਰਾਮੇ ਜਿਹੇ ਜਿਹੜੇ ਕਰਦੀ ਆ ਨਾ, ਆਪਣੇ ਬੰਦ ਕਰ ਲਾ।
ਗੱਲ ਕੀ ਆ?
ਗੱਲ ਕੀ ਆ? ਆਹ ਜਿਹੜੀ ਫੋਨ ਤੇ ਗੱਲ ਕਰਨ ਡਈ, ਮੈਂ ਸਾਰੀ ਸੁਣ ਲਈ ਏ। ਕਿੱਡੇ ਤੂੰ ਪਖੰਡ ਕਰਨ ਡਈ ਆ। ਸ਼ੱਕ ਤੇ ਮੈਨੂੰ ਉਦਣ ਦਾ ਹੈਗਾ ਸੀ, ਪਰ ਮੈਂ ਸੋਚਦੀ ਆ ਕਿਸੇ ਨਾ ਕਿਸੇ ਦਿਨ ਮੈਂ ਰੰਗੇ ਹੱਥੀਂ ਫੜਨਾ ਵਾ। ਤੇ ਉਹ ਗੱਲ ਹੋ ਗਈ ਨਾ ਹੁਣ। ਅਹੇ ਜੀ ਮੈਨੂੰ ਡਾਕਟਰ ਨੇ ਰੈਸਟ ਦੱਸੀ ਆ, ਆਹ ਨਹੀਂ ਕਰਨਾ ਤੇ ਤੂੰ ਉਹ ਨਹੀਂ ਕਰਨਾ ਹੈ। ਕਿੱਡੇ ਪਖੰਡ ਕਰਦੀ ਹੁੰਦੀ ਸੀ, ਆਰਡਰ ਮਾਰਦੀ ਸੀ, ਮੇਰਾ ਆਹ ਖਾਣ ਨੂੰ ਨਹੀਂ ਜੀ ਕਰਦਾ ਤੇ ਮੇਰਾ ਉਹ ਖਾਣ ਨੂੰ ਨਹੀਂ ਜੀ ਕਰਦਾ। ਸ਼ੱਕ ਤੇ ਮੈਨੂੰ ਤੇਰੇ ਤੇ ਉਦਣ ਹੀ ਹੋ ਗਿਆ ਸੀ ਜਿੱਦਣ ਥੱਬਾ ਦਵਾਈਆਂ ਦਾ ਬੈੱਡ ਥੱਲੋਂ ਨਿਕਲਿਆ ਸੀ। ਮੈਂ ਉਦੋਂ ਹੀ ਸੋਚ ਲਿਆ ਸੀ ਕਿ ਹੁਣ ਤੇਰੇ ਤੇ ਅੱਖ ਰੱਖਣੀ ਆ, ਤੂੰ ਝੂਠ ਬੋਲਣ ਡਈ ਆ। ਅੱਜ ਫਿਰ ਫੜੀ ਗਈ ਆ ਨਾ ਰੰਗੇ ਹੱਥੀਂ।
ਨੀ ਤੂੰ ਕੰਧਾਂ ਨਾਲ ਲੱਗ ਲੱਗ ਮੇਰੀਆਂ ਗੱਲਾਂ ਸੁਣਦੀ ਰਹਿਨੀ ਆ।
ਤੇ ਹੋਰ ਤੈਨੂੰ ਲੱਗਣਾ ਆਉਂਦਾ ਵਾ ਕੰਧਾਂ ਨਾਲ? ਮੈਂ ਸੱਦ ਕੇ ਲਿਆਉਣੀ ਨਾ ਮੰਮੀ ਹੁਣਾਂ ਨੂੰ, ਨਾਲੇ ਉਹਨਾਂ ਨੂੰ ਦੱਸਾਂਗੀ ਤੇਰੀ ਸਾਰੀ ਸੱਚਾਈ।
ਨਾ ਦੀਦੀ, ਵੇਖ ਲੋ, ਮੰਮੀ ਨੂੰ ਨਾ ਸੱਦ ਕੇ ਲਿਆਇਓ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਨਾ ਗਲਤੀ ਹੋ ਗਈ ਆ।
ਹਾਏ, ਤੂੰ ਕਿੱਦਾਂ ਦੀ, ਏਡਾ ਵੱਡਾ ਝੂਠ ਬੋਲਣ ਤੋਂ ਪਹਿਲਾਂ ਤੂੰ ਇੱਕ ਵਾਰੀ ਵੀ ਨਹੀਂ ਸੋਚਿਆ? ਹੁਣ ਕਾਹਦੇ ਲਈ ਡਈ ਆ ਮਾਫੀਆਂ ਮੰਗਣ?
ਨਾ ਦੀਦੀ, ਮੰਮੀ ਨੂੰ ਨਾ ਕੁਝ ਵੀ ਦੱਸਿਓ, ਮੈਂ ਨਾ ਤੁਹਾਡੇ ਅੱਗੇ ਹੱਥ ਜੋੜਨੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦੇਣ ਡਏ ਹੋ ਤੇ ਇਸੇ ਤਰ੍ਹਾਂ ਦਿੰਦੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਤੇ ਅੱਗੇ ਵੀ ਤੁਸੀਂ ਬਹੁਤ ਸਪੋਰਟ ਕੀਤੀ ਸਾਡੀ, ਤੇ ਤੁਹਾਨੂੰ ਇਹੀ ਰਿਕੁਐਸਟ ਆ ਕਿ ਹੋਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ
ਵੀਡੀਓ ਕਿੱਦਾਂ ਦੀ ਲੱਗਣ ਡਈ ਹੈ।